ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਤੁਸੀਂ ਬਹੁਤ ਵਾਇਰਲ ਹੁੰਦੀ ਦੇਖ ਰਹੇ ਹੋਵੋਗੇ ਕਿ ਜਿਹਦੇ ਵਿੱਚ ਇੱਕ ਨੌਜਵਾਨ ਮੁੰਡਾ ਭੰਗੜਾ ਪਾ ਰਿਹਾ ਸਟੇਜ ਦੇ ਉੱਤੇ ਤੇ ਭੰਗੜਾ ਪਾਉਂਦਾ ਪਾਉਂਦਾ ਆਪਣੀ ਪੱਗ ਉਤਾਰ ਕੇ ਉਹ ਸਟੇਜ ਦੇ ਉੱਤੇ ਰੱਖ ਦਿੰਦਾ। ਬਹੁਤ ਜ਼ਿਆਦਾ ਵਿਰੋਧ ਵੀ ਹੋ ਰਿਹਾ ਉਸ ਮੁੰਡੇ ਦਾ ਤੇ ਕੋਈ ਉਹਦੀ ਸਪੋਰਟ ਵੀ ਕਰ ਰਿਹਾ ਕਿ ਉਹਨੇ ਪੱਗ ਜਿਹੜੀ ਡਿਸਕੰਫਰਟ ਸੀਗਾ ਉਹ ਪੱਗ ਦੇ ਵਿੱਚ, ਤਾਂ ਕਰਕੇ ਉਹਨੇ ਉਤਾਰੀ ਤੇ ਰਿਸਪੈਕਟ ਨਾਲ ਰੱਖੀ ਆ ਤੇ ਉਹਨੇ ਕੌਨਫੀਡੈਂਸ ਲੂਜ਼ ਨਹੀਂ ਕੀਤਾ, ਵਾਲ ਖੋਲ੍ਹ ਕੇ ਭੰਗੜਾ ਪਾਉਣਾ ਦੁਬਾਰਾ ਸ਼ੁਰੂ ਕਰਤਾ। ਤੇ ਕੁਝ ਲੋਕ ਆਪਣੇ ਨੈਗੇਟਿਵ ਵਿਚਾਰ ਵੀ ਦੇ ਰਹੇ ਨੇ ਤੇ ਕੁਝ ਪੋਜ਼ੀਟਿਵ ਵਿਚਾਰ ਵੀ ਦੇ ਰਹੇ ਨੇ। ਅੱਜ ਇੱਕ ਗੱਲ ਹੋਰ ਸਾਹਮਣੇ ਆਈ ਆ ਕਿ ਉਸ ਮੁੰਡੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ ਮਾਫੀ ਵੀ ਮੰਗੀ ਆ ਤੇ ਇਹ ਵੀ ਕਿਹਾ ਕਿ ਉਹਦਾ ਸਾਰਾ ਪਰਿਵਾਰ ਆ ਜਿਹੜਾ ਅੰਮ੍ਰਿਤਧਾਰੀ ਆ ਤੇ ਉਹਨੇ ਇਸ ਗੱਲ ਦੇ ਪਿੱਛੇ ਮਾਫੀ ਵੀ ਮੰਗ ਲਈ ਆ। ਤੇ ਮੈਨੂੰ ਲੱਗਦਾ ਕਿ ਹੁਣ ਸਾਰਾ ਜਿਹੜਾ ਇਹ ਜੋ ਵੀ ਇਹ ਮਸਲਾ ਵਾ ਇੱਥੇ ਹੀ ਖਤਮ ਹੋ ਜਾਣਾ ਚਾਹੀਦਾ ਵਾ। ਬਾਕੀ ਤੁਹਾਡੇ ਕੀ ਵਿਚਾਰ ਨੇ ਉਹ ਜ਼ਰੂਰ ਦੱਸਿਓ ਤੇ ਇੱਕ ਵਾਰ ਤੁਹਾਨੂੰ ਆਹ ਪ੍ਰੋਪਰ ਵੀਡੀਓ ਵੀ ਜ਼ਰੂਰ ਦਿਖਾਉਂਦੇ ਆ।
ਸਦਕੇ ਦੇਸ ਪੰਜਾਬ ਦੇ ਸੋਹਣੇ ਪੰਜ ਦਰਿਆ, ਟਕਾ ਢੋਲ ਤੇ ਲੱਗਿਆ ਮੇਲਾ ਹੈ ਭਰਿਆ। ਤੱਕ ਤੱਕ ਕਰਦੇ ਮੁਖੜੇ ਸੋਹਣੇ ਲੱਗਦੇ ਨੇ। ਭੰਗੜੇ ਦੇ ਵਿੱਚ ਸੰਮੀਆਂ ਪਾ ਪਾ ਨੱਚਦੇ ਨੇ।